ਬਾਬਾ, ਕੀ ਹਾਲ ਆ? ਠੀਕ ਹੋ? ਠੀਕ ਹੋ? ਆਏ ਬੈਠੇ ਹੋ? ਕਿੱਥੋਂ ਆਏ ਹੋ ਤੁਸੀਂ?
ਮੋਹੀ ਜਾਣਾ।
ਕਿੱਥੇ ਜਾਣਾ?
ਮੋਹੀ।
ਮੋਹੀ?
ਹਾਂ।
ਮੋਹੀ ਪਿੰਡ ਆ ਤੁਹਾਡਾ?
ਹਾਂ।
ਠੀਕ ਆ। ਇੱਥੇ ਕਿਵੇਂ ਆ ਗਏ ਤੁਸੀਂ ਫਿਰ? ਪਤਾ ਨਹੀਂ ਲੱਗਿਆ?
ਪਤਾ ਨਹੀਂ ਲੱਗਿਆ।
ਮੋਹੀ ਕੌਣ ਆ ਤੁਹਾਡਾ ਨਾਲ? ਬੱਚੇ ਹੈਗੇ ਨੇ ਬੱਚੇ?
ਬੱਚੇ ਹੈ ਨਹੀਂ।
ਹੈ ਨਹੀਂ ਗੇ? ਅੱਛਾ, ਹੋਰ ਕੌਣ ਆ? ਹੋਰ ਕੌਣ ਆ ਬਾਪੂ ਨਾਲ? ਮਾਤਾ ਹੈਗੀ ਆ? ਭਰਾ ਹੈਗੇ ਨੇ ਤੁਹਾਡੇ? ਭਰਾ ਹੈ ਨਹੀਂ?
ਭਰਾ ਹੈ।
ਅੱਛਾ, ਹੋਰ ਕੌਣ ਰਹਿੰਦਾ ਮੋਹੀ ਫਿਰ ਤੁਹਾਡਾ? ਮੋਹੀ ਕੌਣ ਆ ਹੋਰ ਬਾਪੂ? ਤੇ ਸਾਡੇ ਨਾਲ ਚੱਲੇਗਾ?
ਦੋ ਕੁੜੀਆਂ।
ਹਾਂ, ਕਿਹੜੇ ਪਿੰਡ? ਕਿਹੜੇ ਪਿੰਡ ਨੇ? ਅੱਛਾ, ਚਲੋ ਕੋਈ ਨਹੀਂ। ਇਹਦੇ ਵਿੱਚ ਤੁਸੀਂ ਕਿਵੇਂ ਵਾੜਿਆ ਫਿਰ ਬਾਪੂ ਨੂੰ?
ਇਹ ਤਾਂ ਜੀ ਮੈਨੂੰ ਲੱਗਦਾ
ਉਹ ਖੱਤੇ 'ਚ ਸੱਟ ਕੇ ਗਏ ਸੀ ਜੀ।
ਰਾਤ
ਨਹੀਂ ਗਏ।
ਇਹ ਬੰਦੇ ਰਹਿੰਦੇ ਨੇ, ਇਹਨਾਂ ਦੇ ਕੁਆਟਰ ਨੇ ਉੱਥੇ।
ਅੱਛਾ।
ਇਹਨਾਂ ਨੇ ਚੱਕ ਕੇ ਉੱਥੇ ਬਿਠਾ ਲਿਆ।
ਅੱਛਾ।
ਕੱਪੜੇ ਕੁੱਪੜੇ
ਲਾਹ ਕੇ ਕੋਈ ਚਲਾ ਗਿਆ ਜਾਣੀ।
ਪਿੰਡ ਜਿਹੜਾ ਮਤਲਬ ਉਹੀ ਦੱਸ ਦਿੰਦਾ।
ਦੱਸਣਾ ਆਪ ਹੀ ਦੱਸਦਾ, ਮੋਹੀ ਪਿੰਡ ਦੱਸਦਾ।
ਕਦੇ ਰਾਏਪੁਰ
ਲੱਗਦਾ ਸੀ ਇਹ ਗੱਡੀਆਂ ਵਾਲਿਆਂ ਦੇ ਸਵੇਰੇ ਕਿੱਲਾ ਦੇ ਵਿੱਚ ਆ ਕੇ ਆਇਆ।
ਹੂੰ।
ਉਹ ਬੰਦਾ ਪੁਰਾਣਾ ਚਾਂਦ ਚਾਂਦ ਆ, ਉਹ ਕਹਿੰਦਾ ਸਾਡਾ ਨਹੀਂ ਹੈਗਾ ਮੁੰਡਾ ਜੀ, ਇਹ ਏਰੀਏ ਵਾਲਾ ਨਹੀਂ ਹੈਗਾ। ਪਰ ਦੇਖਣ ਨੂੰ ਮੌਕੇ ਦੀ
ਮੁੱਲਾਂਪੁਰ।
ਚਲੋ ਕੋਈ ਨਹੀਂ, ਵੀਡੀਓ ਵਗੈਰਾ ਪਾ ਦਾਂਗੇ, ਹੋਇਆ ਤਾਂ ਉਹਨਾਂ ਦੇ ਕਰਮਾਂ 'ਚ ਪਰਿਵਾਰ ਮਿਲ ਗਿਆ ਤਾਂ ਠੀਕ ਆ, ਨਹੀਂ ਫਿਰ ਕੋਈ ਗੱਲ ਨਹੀਂ।
ਇੱਕ ਮੁੱਲਾਂਪੁਰ ਅਸੀਂ ਜਾਵਾਂਗੇ, ਮੁੱਲਾਂਪੁਰ ਆਪਣੇ ਕੋਲ ਬੰਦਾ ਹੋਇਆ ਪੁਰਾਣਾ, ਲੱਡੂ ਲੱਡੂ ਕਹਿੰਦੇ ਸੀਗੇ।
ਹਾਂਜੀ।
ਹੈਂ? ਉੱਧਰ ਹੀ ਜਾਵਾਂਗੇ, ਉਹਨਾਂ ਤੋਂ ਪਤਾ ਕਰ ਲਾਂਗੇ। ਉਹ ਹੋਇਆ ਫਿਰ ਆਪਾਂ ਨੂੰ ਦੱਸ ਦਾਂਗੇ ਬਾਈ ਤੁਹਾਡੇ ਕੋਲੇ ਵੀਡੀਓ ਪਾਏ।
ਆ ਗੱਡੇ ਗੁੱਡੇ ਵਾਲਾ ਦਾ। ਬਾਪੂ ਉਤਰਿਆ ਫਿਰ, ਉਤਰਿਆ, ਇੱਧਰ ਨੂੰ ਉਤਰਿਆ।
ਤਾਂ ਜਾਇਆ ਹੁੰਦਾ ਬਾਹਰ ਵਗੈਰਾ ਵੀ ਜਾਂਦਾ ਵਾ।
ਤਾਂ ਹੀ ਲਾਹ ਲੂ ਕੇ ਛੱਡ ਦਿੱਤੇ।
ਬੈਠਾ ਰਹਿਣ ਦੋ ਜੀ, ਬੈਠਾ ਰਹਿਣ ਦੋ।
ਬੈਠ, ਬੈਠ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਅੱਜ ਲੋਧਾ ਸ਼ਹਿਰ ਦੇ ਵਿੱਚ ਖੜੇ ਹਾਂ, ਜਿੱਥੇ ਕਿ ਇੱਕ ਬਜ਼ੁਰਗ ਬਾਪੂ ਨੂੰ ਇੱਥੇ ਕੋਈ ਪਰਸੋਂ ਰਾਹ ਦੇ ਵਿੱਚ ਰਾਤ ਨੂੰ ਲਾਹ ਕੇ ਚਲਿਆ ਗਿਆ। ਇਹ ਬਾਪੂ ਕੌਣ ਆ, ਕਿੱਥੋਂ ਆਇਆ, ਇਹ ਕੁਝ ਨਹੀਂ ਪਤਾ। ਇਹ ਵੀਰ ਹੁਣਾਂ ਨੂੰ ਮਿਲਿਆ, ਇਹਨਾਂ ਨੇ ਚੱਕਿਆ ਤੇ ਦੱਸਿਆ ਬਜ਼ੁਰਗ ਵੀਰਾਂ ਹੁਣਾਂ ਨੂੰ ਇਹਨਾਂ ਨੂੰ। ਤੇ ਇਹਨੂੰ ਅੱਜ ਅਸੀਂ Manav Sewa Uttam Sewa, ਜੋ ਇਨਸਾਨੀਅਤ ਦੀ ਸੇਵਾ, ਪਿੰਡ ਆਂਡਰੂ ਨੇੜੇ ਰਾਏਕੋਟ, ਜ਼ਿਲ੍ਹਾ ਲੁਧਿਆਣਾ, ਅਸੀਂ ਉੱਥੇ ਲਿਜਾ ਰਹੇ ਹਾਂ। ਇਸ ਬਾਪੂ ਦੀ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਉਹਨਾਂ ਪਰਿਵਾਰਾਂ ਤੱਕ ਵੀਡੀਓ ਚਲੀ ਜਾਵੇ ਜਿਸ ਪਰਿਵਾਰ ਦੇ ਵਿੱਚੋਂ ਬਾਪੂ ਆਇਆ ਵਾ। ਦੱਸ ਰਹੇ ਨੇ, ਕਹਿੰਦੇ ਵੀ ਕਈ ਵਾਰ ਮੁੱਲਾਪੁਰ ਪਿੰਡ ਦੱਸ ਦਿੰਦਾ, ਕਈ ਵਾਰ ਮੋਹੀ ਪਿੰਡ ਦੱਸ ਦਿੰਦਾ ਵਾ। ਇਹ ਕਿੱਥੋਂ ਆਇਆ ਬਾਪੂ ਕੋਈ ਪਤਾ ਨਹੀਂ ਹੈਗਾ। ਤੇ ਅਸੀਂ ਇਹਨੂੰ ਲਿਜਾ ਰਹੇ ਹਾਂ। ਜੇਕਰ ਤੁਸੀਂ ਵੱਧ ਤੋਂ ਵੱਧ ਅਸੀਂ ਬਾਪੂ ਦੀ ਬਜ਼ੁਰਗ ਦੀ ਵੀਡੀਓ ਸ਼ੇਅਰ ਕਰੋਗੇ, ਹੋ ਸਕਦਾ ਇਹਦੇ ਪਰਿਵਾਰ ਤੱਕ, ਇਹਨਾਂ ਦੇ ਬੇਟਿਆਂ ਤੱਕ ਪਹੁੰਚ ਸਕੇ।
ਮੁੱਲਾਂਪੁਰ ਰਹਿੰਦੇ ਆ, ਮੁੱਲਾਂਪੁਰ
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂ ਬਾਪੂ, ਚੱਲੀਏ, ਸਾਡੇ ਨਾਲ ਚੱਲੋਗੇ?
ਮੁੱਲਾਂਪੁਰ
ਮੁੱਲਾਪੁਰ ਤੁਸੀਂ ਮੁੱਲਾਪੁਰ ਰਹਿੰਦੇ ਹੋ?
ਮੁੱਲਾਂਪੁਰ ਰਹਿੰਦੇ ਆ। ਹਾਂ।
ਕੀ ਕੰਮ ਕੀ ਕਰਦੇ ਹੋ ਤੁਸੀਂ? ਕੀ ਕੰਮ ਕਰਦੇ ਹੋ?
ਲੋਹੇ ਦੇ ਕੰਮ।
ਲੋਹੇ ਦਾ ਕੰਮ ਕਰਦੇ ਹੋ?
ਹਾਂ।
ਆ ਸਮਾਨ ਸਮੂਨ ਵੇਚਦੇ ਹੋ? ਹੈ?
ਜਮਾ।
ਹਾਂ, ਉਹੀ ਗੱਲ ਆ ਨਾ, ਉਹਨਾਂ ਦਾ ਹੀ ਆ।